8 ਕਿਲੋਮੀਟਰ ਹੋਏ ਅੱਡਾ ਸਾਡੇ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਮੋਦੀ ਨੂੰ ਭੇਜਦਾ, ਇੱਥੇ ਭੇਜਦਾ।
ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆ ਗਈ ਕਟਰ ਦੀ ਵਾਰੀ। ਇਹ ਫਿੰਗਰਾਂ ਦਾ ਆਹ ਫਾਇਦਾ, ਕਿਸੇ ਦੀ ਲਾਈਨ ਬਣਾਉਣ ਦੀ ਲੋੜ ਨਹੀਂ, ਕੋਈ ਉੱਚੀ ਨੀਵੀਂ ਨਹੀਂ, ਨਹੀਂ ਆਪਾਂ ਥੱਲੇ ਮੂਹਰਲੇ ਬੰਨੇ ਕਦੇ ਪਿਛਲੇ ਬੰਨੇ, ਮਤਲਬ ਜਮਾਂ ਸਿੱਧੀਆਂ।
ਇਹ ਤਾਂ ਕਰਨੀਆਂ ਆਪਾਂ।
ਇਹਦਾ ਡਿਸਕ ਦਾ ਕੰਮ ਹੋ ਗਿਆ।
ਦੋਨੋਂ ਹੀ ਨੇ ਇਕੱਠੀਆਂ ਭੈਣਾਂ। ਇੱਕ ਐ
ਤੇ ਫਲੈਟ ਬਦਲਤਾ, ਇਹਦਾ ਸੇਕ ਜਿਹਾ ਨਿਕਲਿਆ ਹੋਇਆ ਸੀ, ਇੱਕ ਸੈੱਟ ਕਰਿਆ ਇਹ ਢਿੱਲਾ ਟਾਈਟ।
ਉਹਦਾ ਹੋ ਗਿਆ।
ਕਿਹਨੂੰ ਹੋ ਗਿਆ?
ਇਹਨੂੰ।
ਫੋਟੋ ਤਾਂ ਪਾਈ ਨੀ ਕੁੜੀ ਦੀ।
ਹੁਣ ਇਹਦਾ ਲਾਉਣਾ ਲੀਵਰ। ਕਟਰ ਦੀਆਂ ਵੱਢ ਲੀਆਂ ਦੀਆਂ ਪੁਰਾਣੇ ਪਾਈਪਾਂ ਤੋਂ ਪੱਤੀਆਂ ਪੁੱਤੀਆਂ। ਉਹਨਾਂ ਦੀ ਆਹ ਚੀਜ਼ਾਂ ਦਾ ਫਰਕ ਹੁੰਦਾ, ਕਿਸੇ ਦੀ ਮੋਟੀ ਹੁੰਦੀ ਆ, ਕਿਸੇ ਦੀ ਪਤਲੀ, ਉਹਦੇ ਕਰਕੇ ਫਿੰਗਰ ਉੱਚੀ ਨੀਵੀਂ ਰਹਿੰਦੀ ਆ। ਇੱਕ ਪਾਸੇ ਦੇ ਲੋਕ ਜੇ ਡਾਊਨ ਨੇ, ਇਹ ਨਵੇਂ ਪਾ ਦਾਂਗੇ। ਗਰੀਸ ਆ ਗਿਆ ਇਹਨੂੰ ਵੀ ਸਾਰੇ ਨੂੰ।
ਹੈਲੋ।
ਇਹ ਵੀ ਹੋ ਗਿਆ, ਇਹਨੂੰ ਗਰੀਸ ਆਉਂਦਾ ਵੀ ਕਰਤਾ।
ਕੰਮ ਕਰਦੇ ਸੀ ਹੁਸ਼ਿਆਰਪੁਰ ਵਾਲੇ। ਉਹਦੇ ਹੀ 28, 28, 30 ਹੈ, ਪਤਾ ਨਹੀਂ 28 ਆ, ਪਤਾ ਨਹੀਂ 30 ਹੈਗਾ।
ਇੱਧਰੋਂ ਹੋ ਗਿਆ ਸਾਰਾ ਓਕੇ। ਹੁਣ ਆ ਗਿਆ ਲੀਵਰ ਤੇ ਕੰਮ। ਕਰੀਏ ਉੱਤੇ ਸਟਾਰਟ ਹੋਏ। ਇਸ ਮੈਚ ਦੀਆਂ ਇਹਦੀ ਤਾਂ ਹੋ ਗਈਆਂ। ਪਾ ਇਹਨਾਂ ਨੂੰ ਉੱਧਰ ਚਾੜੀਏ ਫਿਰ। ਉਹਦਾ ਫੋਨ ਹੀ ਲੋਟ ਆਉਂਦਾ ਅੱਜ। ਇਹ ਨਸਲ ਪੇਂਟਰ।
ਇਹਨਾਂ ਫੜ ਕੇ ਰੱਖੀ।
ਚੱਲ। ਇਹਦੀ ਬਾਜ ਵੀ ਉਹਦੇ ਵਰਗੀ ਆ, ਗੁਰੂ ਵਾਲਾ ਬਣੀ ਹੈ ਵੀਰ ਜੀ, ਹੈਨਾ?
ਉਹ ਢਿੱਲਾ ਕਰ ਲੈ, ਢਿੱਲ ਜਾਏ।
ਨਹੀਂ ਚੜਦਾ। ਗੁਰੂ ਵਾਲਾ ਬਣੀ ਇਹ ਵੀਰ ਜੀ। ਮਾਰਾ ਇੱਥੇ ਲਿਆਉਣਾ।
ਲਿਆ। ਹਾਂਜੀ, ਲੀਵਰ ਲੱਗ ਗਿਆ। ਮਸ਼ੀਨ ਭੋਰਾ ਵੀ ਜੰਪ ਨਹੀਂ ਦਿੰਦੀ। ਹੈਗੀ ਆ ਵਾ। ਹਾਂਜੀ, ਲੀਵਰ ਲੂਵਰ ਲੱਗ ਗਿਆ। ਉਹ ਇੱਧਰੋਂ ਸਾਰਾ ਕੁਝ ਓਕੇ ਆ। ਉਧਰੋਂ ਲੀਵਰ ਆਇਆ, ਉਧਰੋਂ ਟੋਕਾ ਕਰਨ ਲੱਗ ਗਿਆ, ਉਹ ਗਿਚ ਗਿਚ ਕਰੀ ਗਿਆ। ਇਹ ਹੁਣ ਇੰਚ ਵਿੱਚ ਚੱਲਦੀ ਆ ਵੀ ਇਦੋਂ ਵੱਧ ਕਰਨ ਦੀ ਲੋੜ ਨਹੀਂ, ਨਾ ਇਹ ਜੰਪ ਨਹੀਂ ਹੈਗਾ ਇਹਦਾ। ਵਿੱਕੀ, ਉਹ ਵੈਲਡਿੰਗ ਸੈੱਟ ਦੀਆਂ ਲਾਹ ਤਾਰਾਂ ਉਧਰ।
ਪਹਿਲਾਂ ਫੀਡਰ ਪਾਈ ਜਾਂਦੇ ਉਹਨਾਂ ਨੂੰ ਜਿਹੜਾ ਕੰਮ ਨਹੀਂ ਬੜੂ।
ਹੋਰ ਪਾ ਦਿੰਨੇ ਆ, ਚੱਲ।
ਓਏ, ਮੇਰੀ ਗੱਲ ਤਾਂ ਸੁਣ ਲੈ ਚਾਚਾ।
ਹਾਂ।
ਹੁਣ ਐ ਸੈੱਟ ਕਰਾ, ਪਾਈਪ ਕੱਸ ਕੇ ਵੈਲਡਿੰਗ ਕਰ ਲਾ।
ਉਹ ਇੱਥੇ
ਵੈਲਡਿੰਗ ਦੀ ਤਾਰ ਉਰੇ ਆ ਜੂਗੀ।
ਉਹ ਤਾਂ ਹੋ ਜੂ, ਇਹਦੇ ਮੂਹਰੇ ਫੀਡਰ ਪਾ ਕੇ ਇਹਨੂੰ ਇੱਕ ਸਾਈਡ ਤੇ ਹੋ ਜੂ।
ਇੱਧਰ ਸਾਈਡ ਤੇ ਉੱਥੇ ਕਰ ਲਾਂਗੇ।
ਨਾਲੇ
ਹੁਣ ਮਸ਼ੀਨ ਕੀ ਕਰਨੀ?
ਆਜਾ ਪਲੇਟ ਘੁਮਾ ਕੇ ਪਾਈ ਪਟਾ। ਤਾਂ ਚੜ੍ਹ।
ਥੱਲੇ ਹੋ।
ਐ ਨਹੀਂ।
ਆ।
ਇੱਕ ਜਦੋਂ ਲੀਵਰ ਲੱਗਦਾ, ਮਸ਼ੀਨ ਆਏ ਵੀ ਨਹੀਂ ਹਿੱਲਣੀ ਚਾਹੀਦੀ ਸਾਈਡਾਂ ਤੇ ਨੂੰ, ਤੇ ਉੱਪਰ ਨੂੰ ਵੀ ਨਜਾਇਜ਼ ਨਹੀਂ ਹਿੱਲਣੀ ਚਾਹੀਦੀ। ਮਾੜਾ ਮੋਟਾ ਚਲੋ ਸਾਹ ਭਰਦੀ ਆ ਕੁਛ, ਉਹ ਕੋਈ ਚੱਕਰ ਨਹੀਂ। ਸਾਈਡ ਦੇ ਨੂੰ ਝੂਟਾ ਮਾਰਦੀ ਹੈ ਤਾਂ ਉਹ ਸਾਫਟਾਂ ਦਾ ਕਾਰਨ ਹੁੰਦਾ, ਉਹ ਕਿਸ਼ਤੀ ਨੂੰ ਗੇੜਾ ਖਵਾਉਂਦੀਆਂ ਨੇ।
ਬਚ ਜਾ ਜਿੰਨਾ ਬਚਿਆ ਜਾਂਦਾ, ਵਧੀਆ ਰਹੇਗਾ।
ਓ ਯਾਰ ਮੈਂ ਕੁਛ
ਟਾਈਮ ਨਾਲ ਸੁਧਰ ਜਾਏਗਾ, ਠੀਕ ਹੈ।
ਓ ਯਾਰ ਮੈਂ ਕੁਛ ਕਿਹਾ ਚਾਚਾ?
ਨਹੀਂ ਤੇਰੇ ਵੀ ਕਾਣ ਕੱਢੂ ਮੈਂ।
ਦੇਖੋ ਮੈਂ ਕੁਛ ਬੋਲਿਆ ਯਾਰ।
ਲਾ ਪੁੱਤ ਚੰਗਾ ਇਸ ਮੇਰੇ ਬੈਠਾ ਲਾ ਦੇ। ਪੇਜ ਕਰ ਦਵਾਂ।
ਇਹ ਘੋੜੀ ਐ ਬੈਰਿੰਗ ਤੇ ਕਸਤੀ ਤੇ ਲੱਗੀਆਂ।
ਕਸਤੀ ਦੀ ਆ ਇਹ ਦਾਣਾ ਇਹ ਤਾਂ ਹੀ ਉੱਚੀ ਖੜਦੀ ਆ।
ਦੇ ਗੇੜਾ।
ਮੇਨ ਕੇਮ ਹੋ ਗਈ ਜੇ ਪੱਤੀਆਂ ਤੋੜਦੀ ਆ ਆਹ ਚੀਜ਼।
ਦੇ ਗੇੜਾ ਹੁਣ ਟਾਈਟ ਪਤਾ ਕੀ ਹੋਊਗਾ ਤੇਰਾ।
ਉਹ ਫਲੰਚ ਪੱਤੀਆਂ ਤੋੜਦੀਆਂ ਹੁਣ ਮੂਹਰਲੀਆਂ, ਤਾਂ ਉਹ ਕੇਮ ਦਾ ਕਾਣ ਹੁੰਦਾ ਆਹ ਸਾਫਟ ਦਾ। ਉਦੋਂ ਬਾਅਦ ਫਿਰ ਇਹਨੇ ਕਿਸ਼ਤੀਆਂ ਨੂੰ ਕਾਣ ਪਾਉਣਾ, ਕਿਸ਼ਤੀਆਂ ਟੇਢੀਆਂ ਚੱਲਣਗੀਆਂ।
ਨੰਨੂ ਪਲਾਸ ਲੈ ਯਾਰ ਮੜਾ।
ਓ
ਗਿਰ ਗਈ, ਥੱਲੇ ਗਿਰ ਗਈ ਸੀ ਬੈੱਡ ਪਹਿਲਾਂ।
ਕਿੱਥੇ ਜੇ ਗਿਰੀ?
ਉਹ ਇੱਧਰ ਹੀ ਪਿਆ ਯਾਰ ਕਿਤੇ।
ਬੈਟਰੀ ਕੋਲੇ।
ਆਹ ਸੀ। ਹਾਂਜੀ, ਕੰਮ ਚੱਲ ਪੈਂਦਾ, ਰੁਕ ਜਾਂਦਾ। ਹੁਣ ਬੱਤੀ ਚੱਲ ਗਈ, ਇੱਕ ਪਾਈਪ ਰਹਿ ਗਿਆ ਪੱਕਾ ਕਰਨਾ, ਇਹ ਵੀ ਹੋ ਗਿਆ, ਉਹ ਰਹਿੰਦਾ ਇੱਕ। ਮਸ਼ੀਨ ਤਿਆਰ ਹੈ, ਫਿਰ ਨਾਲ ਇਹ ਹੀਟਰ ਫੂਟਰ ਪਾ ਦਾਂਗੇ, ਲੀਵਰ ਲੂਵਰ ਲਾ ਕੇ ਇਹਦਾ ਸਾਰਾ ਕੰਮ ਓਕੇ ਹੈ, ਕੋਈ ਕਮੀ ਪੇਸ਼ੀ ਨਹੀਂ ਰਹੀ। ਯਾਨੀ ਕਿ ਇੱਧਰਲਾ ਕੰਮ ਸਾਰਾ ਨਿਬੜ ਗਿਆ ਹੁਣ, ਇਹ ਤਾਂ ਰਹਿ ਗਿਆ ਇਕੱਲਾ।
ਆਹ ਲੋ ਭਾਈ ਬੱਚੇ ਝੰਡੇ ਆ ਗਏ ਹੋਰ।
ਝੰਡਿਆ। ਇੱਕ ਇਹ ਬਾਈ ਕਹਿੰਦੇ ਵੀ ਮਾੜਾ ਮੋਟਾ ਸਿਰ ਜਾ ਮਾਰ ਦਈਏ ਵੀ ਇਹ ਚੈੱਕ ਕਰਨੀ ਹੈ। ਨਾਲੇ ਆਹ ਲੋਕ ਖਰਾਬ ਹੋਏ ਹੋਏ ਨੇ, ਹਾਫ ਲੋਕ ਪਾਏ ਹੋਏ ਨੇ, ਇਹ ਨਵੇਂ ਪੈ ਜਾਣਗੇ। ਇਹਦੇ ਵੀ ਉਹੀ ਚੱਕਰ ਹੈ ਜਿਹੜਾ ਹੋਰ ਵਿਸ਼ਾਲਾਂ 'ਚ ਵੀ ਆਇਆ ਸੀ, ਆਹ ਨੁੱਕਰਾਂ 'ਤੇ ਥੱਬਾ ਜਿਹਾ ਬਣਦਾ ਜਿਹੜਾ। ਇਹ ਦੇਖਾਂਗੇ, ਇਹਦਾ ਕਰਕੇ ਜਾਵਾਂਗੇ ਜੁਗਾੜ, ਉੱਦਾਂ ਦਾ ਨਹੀਂ, ਸਾਰੀ ਚਾਦਰ ਫਰਸ਼ ਫੁਰਸ਼ ਪੱਟ ਕੇ ਲੱਗਦਾ ਇਹ।
ਹੁਣ ਫੁੱਲ ਚੱਕਰ ਘਟਾਏ ਹੋਏ ਨੇ, ਮਤਲਬ 0.75 ਇੰਚ ਪੋਟਾ ਬੈਲਟ ਵਿੱਚ ਹੈ, 0.75 ਇੰਚ। ਇੱਥੇ ਵੀ ਇਹ ਚੋਕ ਨਹੀਂ ਹੁੰਦੀ ਹੈਗੀ, ਨਾ ਚੌਲ ਟੁੱਟੇ, ਕਿਉਂਕਿ ਆਹ ਲਚਕ ਨਹੀਂ ਰਹਿੰਦੀ ਹੈਗੀ ਜਿਹੜੀ ਦੂਜੀ 2170 'ਚ ਰਹਿੰਦੀ ਹੈ, ਨਾ ਸਲਿੱਪ ਮਾਰੇ। ਇੰਜਨ ਨੇ ਵੀ ਉਦੋਂ ਹੀ ਦਬਣਾ ਹੈ ਜਦੋਂ ਥ੍ਰੈਸ਼ਰ ਚੱਕਰ ਤੋੜਦਾ। ਜਦੋਂ ਇੱਧਰੋਂ ਲੋਡ ਨਹੀਂ ਪੈਂਦਾ ਹੈਗਾ, ਫਿਰ ਇੰਜਨ ਵੀ ਨਹੀਂ ਦਬਦਾ, ਐਵਰੇਜ ਦਾ ਵੀ ਫਰਕ ਪੈਂਦਾ। ਕੀ ਹੋ ਗਿਆ ਹੈ ਓਏ? ਹੈਗਾ ਵਲ? ਪਏਗਾ ਉਹ ਝੂਟਾ ਝਾਟਾ ਮੱਕੀ 'ਚ। ਇਹਦੇ ਆਰੇ ਜਿਹੜਾ ਝੂਲਾ ਪਟਾ ਉਹ ਤੋਂ ਮੂਹਰੇ ਵੀ ਲਾਏ ਨੇ, ਛੋਟੇ ਆਰੇ ਲਾਏ ਨੇ, ਤੇ ਪਿੱਛੇ ਦਾ ਜਿਹੜੇ ਲਾਉਣੇ ਤੇ ਲਾਉਣੇ ਸੀ। ਪਹਿਲਾਂ ਹੀ ਵੱਧ ਲਾਤੇ ਹਨਾ, ਵੀ ਬਾਅਦ ਚੋਂ ਕਿਸੇ ਦੀ ਸ਼ਿਕਾਇਤ ਸੁਣਨ ਨਾਲੋਂ ਚੰਗਾ ਵੀ ਪਹਿਲਾਂ ਹੀ ਕੰਮ ਵਧੀਆ ਕਰ ਲਓ। ਆਹ ਡਿਸਕ ਜਾਮ ਹੋਣ ਕਰਕੇ ਇਹ ਪਿੱਛੇ ਨਹੀਂ ਮੁੜਦਾ ਸੀ, ਇਹਦਾ ਪਿਸਟਨ ਜਿਹਾ। ਇਹ ਘੁੱਟੀ ਰੱਖਦਾ ਸੀ, ਉਦੋਂ ਬਾਅਦ ਇਹ ਟਾਈਟ ਹੋ ਜਾਂਦੀ ਸੀ, ਗਰਮ ਵੀ ਹੁੰਦੀ ਸੀ, ਫੇਰ ਇਹ ਥੱਲੇ ਵਾਲੇ ਹਾਊਸਿੰਗ ਨੂੰ ਜ਼ੋਰ ਪਾਉਂਦੀ ਸੀ, ਉਹਦੇ ਨਟ ਢਿੱਲੇ ਹੋ ਜਾਂਦੇ ਤੇ। ਸਾਫਟ ਜਾ ਜੋਤੀ ਇਹਦੇ।
ਇਹ ਪਤਾ ਕਿਵੇਂ ਪੈ ਗਿਆ?
ਹਾਂ।
ਮੱਕੀ ਦਾ ਕਰਦੇ ਬਲਟਾ ਕਿੰਨੇ ਕੁ ਟਾਈਟ ਤੇ?
ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ। ਕੰਮ ਕੁੰਮ ਨਿਬੇੜ ਕੇ ਸਾਰੀ ਮਸ਼ੀਨ ਘੁਮਾ ਕੇ ਫਿਰ ਹੋਵਾਂਗੇ ਰਵਾਨਾ ਅਗਲੇ ਬੰਨੇ ਨੂੰ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।